ਸੱਜਣੋ, ਤੁਹਾਡੇ ਵਾਸਤੇ ਲੈ ਕੇ ਆਇਆ ਮੈਸੀ 9000 ਤੇ ਟਰੈਕਟਰ ਹੈਗਾ ਪੂਰਾ ਚੰਗਾ।
ਪੂਰਾ ਚੰਗਾ, ਬਹੁਤ ਘੱਟ ਹੈ ਯਾਰ ਟਰੈਕਟਰ ਇਹ।
ਆਏ ਵੀ ਘੱਟ ਆ। ਮਾਡਲ ਕਿੰਨਾ ਕੁ ਨੇ ਇਹ?
ਮਾਡਲ 2016।
16 ਮਾਡਲ ਆ ਤੇ ਉਰੇ ਆ ਕੇ ਹੁਣ ਪੰਪ ਤੇ ਵੀ ਕੈਮਰਾ ਮਾਰਦੇ।
ਪੂਰਾ।
ਰੰਗ ਪੇਂਟ ਦਾ ਜੈਨੂਅਨ ਪਿਆ ਹਜੇ ਤੱਕ। ਆਹ ਦੇਖੋ, ਪੰਪ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਦੇ। ਚੈੱਕ ਕਰ ਸਕਦੇ ਹੋ, ਰੰਗ ਰੁੰਗ ਜਿਹਾ ਯਾਰ ਸਾਰਾ ਨਾਲ ਦਾ ਪਿਆ ਟਰੈਕਟਰ ਦਾ। ਸੋ ਵੀ ਦੇਖੋ ਇਧਰਲੇ ਪਾਸੇ, ਟਰੈਕਟਰ ਐਂ ਲੱਗਦਾ ਜਿਵੇਂ ਕਿ ਨੇ ਬੰਦੇ ਨੇ ਖੇਤੀ ਕਰ ਲਈ, ਉਦੋਂ ਬਾਅਦ ਚ ਕੱਪੜਾ ਪਾਤਾ, ਉਸ ਮਾਈ ਚਲਾਇਆ ਵਾ ਟਰੈਕਟਰ ਇਹ।
ਕੱਲਾ ਖੇਤੀ ਤੇ ਚੱਲਿਆ ਹੋਇਆ ਟਰੈਕਟਰ ਆ।
ਠੀਕ ਹੈ, ਤੇ ਟਾਇਰ ਜਿਹਦੇ ਨਾਲ ਦੀ ਨੇ?
ਅਗਲੇ ਨਾਲ ਦੇ ਨੇ।
ਠੀਕ ਹੈ।
ਪਿਛਲੇ 85 ਪੈਸੇ, 90 ਪੈਸੇ ਦੁਬਾਰੇ ਦੇ ਨੇ।
ਦੁਬਾਰੇ ਦੇ ਨੇ।
ਹਾਂ।
ਤੇ ਟਰੈਕਟਰ ਦੇ ਜੇ ਆਪਾਂ ਵੇਟ ਬੂਟਾਂ ਦੀ ਗੱਲ ਕਰੀਏ, ਸਾਰਾ ਕੁਝ ਉਹਨੂੰ ਨਾਲ ਹੀ ਮਿਲੂ। ਹੁੱਡ ਵਾਲੀ ਛਾਤਰੀ ਟਰੈਕਟਰ ਤੇ ਲੱਗੀ ਵੀ ਆ।
ਹਾਂਜੀ।
PB number ਦੇ ਵਿੱਚ ਆ, PB03 number ਆ, 16 ਮਾਡਲ ਆ।
16 ਮਾਡਲ ਆ, ਨੰਬਰ ਪੰਜਾਬ ਆ।
ਠੀਕ ਹੈ, ਤੇ ਡਿਮਾਂਡ ਕਿੰਨੀ ਆ ਟਰੈਕਟਰ ਦੀ?
ਸਵਾ ਚਾਰ ਵੀਰੇ ਡਿਮਾਂਡ ਆ।
ਕਿੰਨੇ ਦਾ ਹੋ ਜੂ ਇਹ?
390 ਦਾ ਹੋ ਜੂ, ਛੋਟਾ ਰੇਟ।
4.25 ਡਿਮਾਂਡ ਆ, 3,90,000 ਦਾ ਇਹ ਟਰੈਕਟਰ ਤੁਸੀਂ ਲਿਜਾ ਸਕਦੇ ਹੋ ਮਿੱਤਰੋ। ਟਰੈਕਟਰ ਹੈਗਾ ਪੂਰਾ ਚੰਗਾ, ਪੁਰਾਣਾ ਕੱਟਿਆ ਜਾਊ। ਮੋਬਾਈਲ ਨੰਬਰ ਬਾਈ ਦਾ ਆਪਾਂ ਲਾਤਾ ਸਕਰੀਨ ਦੇ ਉੱਤੇ, ਚੱਕ ਕੇ ਲਾ ਲਓ ਕਿਰਾ ਮਿੱਤਰੋ।
ਧੰਨਵਾਦ ਜੀ।